ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਕਿ ਬੁਲਟ ਦੇ ਪਟਾਕੇ ਮਰਾਉਣ ਵਾਲਿਆਂ ਦੇ ਲਾਹ ਦਿੱਤੇ ਸਲੈਂਸਰ ਤੇ ਉਸ ਤੋਂ ਬਾਅਦ ਉਹਨਾਂ ਸਲੈਂਸਰਾਂ ਦੇ ਪਾ ਦਿੱਤੇ ਪਟਾਕੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਲਗਾਤਾਰ ਟ੍ਰੈਫਿਕ ਨੂੰ ਲੈ ਕੇ ਬਹੁਤ ਜ਼ਿਆਦਾ ਰੂਲ ਸਖਤ ਕਰ ਦਿੱਤੇ ਗਏ ਤੇ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਹੋਣਾ ਵੱਲੋਂ ਆਪਣੀ ਟੀਮ ਦੇ ਨਾਲ ਲਗਾਤਾਰ ਨਾਕੇ ਲਗਾ ਕੇ ਇਹੋ ਜਿਹੇ ਅਨਸਰਾਂ ਨੂੰ ਫੜਿਆ ਜਾ ਰਿਹਾ ਸੀ ਜੋ ਬੁਲਟ ਦੇ ਪਟਾਕੇ ਮਰਵਾਉਂਦੇ ਸੀ। ਤੁਹਾਨੂੰ ਦੱਸ ਦਈਏ ਕਿ ਬੁਲਟ ਦੇ ਪਟਾਕੇ ਮਾਰਨ ਵਾਲੇ ਹੁਣ ਹੋ ਜਾਓ ਸਾਵਧਾਨ, ਤੁਹਾਡੇ ਨਾਲ ਵੀ ਕਿਸੇ ਚੌਂਕ 'ਚ ਵੀ ਇਹ ਸਭ ਕੁਝ ਹੋ ਸਕਦਾ ਤੇ ਤੁਹਾਡਾ ਮੋਟਾ ਚਲਾਨ ਵੀ ਹੋ ਸਕਦਾ ਆ। ਨਾਲ ਹੋਵੇਗਾ ਚਲਾਨ ਮੋਟਾ, ਨਾਲ ਸਲੈਂਸਰ ਨੂੰ ਫਿਰ ਜਾਵੇਗਾ ਸੋਟਾ। ਤੁਸੀਂ ਦੇਖਦੇ ਪਏ ਹੋ ਪਟਾਕੇ ਪਾਉਣ ਵਾਲੇ ਸਲੈਂਸਰਾਂ ਦੇ ਪਟਾਕੇ ਪਾ ਦਿੱਤੇ, ਰੋਲ ਰੋਲਰ ਦੇ ਨਾਲ ਇਹਨਾਂ ਨੂੰ ਪੂਰੀ ਤਰ੍ਹਾਂ ਜਿਹੜਾ ਆ ਨਸ਼ਟ ਕਰ ਦਿੱਤਾ ਗਿਆ ਤਾਂ ਕਿ ਇਹ ਕਦੇ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਦੁਬਾਰਾ 'ਚ ਵਰਤੋਂ ਦੇ ਵਿੱਚ ਨਾ ਲਿਆਂਦੇ ਜਾ ਸਕਣ। ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਲਗਾਤਾਰ ਜਿਹੜਾ ਆ ਟ੍ਰੈਫਿਕ ਰੂਲ ਜਿਹੜੇ ਆ ਸਖਤ ਹੁੰਦੇ ਜਾ ਰਹੇ ਨੇ। ਜੇਕਰ ਤੁਸੀਂ ਟ੍ਰੈਫਿਕ ਦੀ ਉਲੰਘਣਾ ਕਰਦੇ ਹੋ, ਟ੍ਰੈਫਿਕ ਦੇ ਰੂਲ ਤੇ ਨਿਯਮ ਜਿਹੜਾ ਆ ਤੋੜਦੇ ਹੋ, ਕਿਸੇ ਵੀ ਤਰੀਕੇ ਦੇ ਨਾਲ ਤੋੜਦੇ ਹੋ ਤੇ ਤੁਹਾਨੂੰ ਕਦੇ ਵੀ ਜਿਹੜਾ ਆ ਉਹ ਟ੍ਰੈਫਿਕ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ। ਤੁਹਾਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸੌ ਵਾਰੀ ਸੋਚ ਲਵੋ। ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਜ਼ਿਆਦਾਤਰ ਆਪਣੇ ਬੁਲਟਾਂ ਦੇ ਪਟਾਕੇ ਸਲੈਂਸਰਾਂ ਦੀਆਂ ਜਾਲੀਆਂ ਕਢਾ ਕੇ ਤੇ ਗਲੀ ਚੌਂਕਾਂ ਦੇ ਵਿੱਚ ਜਾ ਕੇ ਪਟਾਕੇ ਮਾਰਦੇ ਨੇ ਜਾਂ ਕਾਲਜਾਂ ਦੇ ਮੂਹਰੇ ਜਾ ਕੇ ਇਸ ਤਰ੍ਹਾਂ ਦੇ ਪਟਾਕੇ ਮਾਰਦੇ ਨੇ, ਉਹ ਜਿਹੜੇ ਵੀ ਚੌਂਕ ਦੇ ਵਿੱਚ ਫੜੇ ਗਏ ਉੱਥੇ ਹੀ ਉਹਦਾ ਸਲੈਂਸਰ ਲਾਹ ਕੇ ਨਸ਼ਟ ਕਰ ਦਿੱਤਾ ਜਾਏਗਾ ਤੇ ਤੁਹਾਨੂੰ ਮੋਟਾ ਹਰਜਾਨੇ ਦੇ ਤੌਰ ਤੇ ਚਲਾਨ ਵੀ ਹੋ ਸਕਦਾ ਹੈ। ਜੇਕਰ ਤੁਹਾਡੇ ਕਾਗਜ਼ਾਤ ਪੂਰੇ ਨਹੀਂ ਮਿਲਦੇ ਤਾਂ ਤੁਹਾਡਾ ਬੁਲਟ ਮੋਟਰਸਾਈਕਲ ਬਾਉਂਡ ਵੀ ਕੀਤਾ ਜਾ ਸਕਦਾ ਹੈ। ਇੰਬਾਊਂਡ ਤੋਂ ਬਚਾਉਣ ਦੇ ਲਈ ਆਪਣੇ ਕਾਗਜ਼ ਪੱਤਰ ਪੂਰੇ ਰੱਖੋ ਤੇ ਨਾਲ ਦੀ ਨਾਲ ਬੁਲਟ ਮੋਟਰਸਾਈਕਲ ਦੇ ਪਟਾਕਿਆਂ ਤੋਂ ਵੀ ਬਚੋ। ਕਿਸੇ ਤਰ੍ਹਾਂ ਦੀ ਕੋਈ ਵੀ ਜਾਲੀ ਕਢਵਾ ਕੇ ਇਸ ਤਰ੍ਹਾਂ ਦੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਨਾ ਚਲਾਓ ਕਿ ਪਬਲਿਕ ਨੂੰ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਆ ਨੁਕਸਾਨ ਹੋਵੇ ਤੇ ਪਬਲਿਕ ਇਸ ਦੇ ਨਾਲ ਆਹਤ ਹੋਵੇ। ਇਸ ਦੇ ਉੱਤੇ ਡੀਕੇ ਚੌਧਰੀ ਐਸਪੀ ਗੁਰਦਾਸਪੁਰ ਨੇ ਕਿਹਾ ਕਿ ਜੇਕਰ ਕੋਈ ਵੀ ਜਾਲੀ ਕਢਾ ਕੇ ਇਸ ਤਰ੍ਹਾਂ ਦਾ ਕੰਮ ਕਰਦਾ ਹੈ, ਜਾਲੀ ਕਢਾ ਕੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਖਾਸ ਕਰਕੇ ਜਿਹੜੇ ਪਟਾਕੇ ਮਰਾਉਂਦੇ ਨੇ, ਉਹਨਾਂ ਨੂੰ ਜੇ ਮਤਲਬ ਕੋਈ ਵੀ ਅੱਗੋਂ ਮਿਲਦਾ ਤਾਂ ਉਹਨਾਂ ਦੀ ਇਸੇ ਤਰ੍ਹਾਂ ਹੀ ਜਿਹੜਾ ਆ ਉਹ ਕੀਤਾ ਜਾਏਗਾ ਕਿ ਕਿਸੇ ਵੀ ਮੋਟਰਸਾਈਕਲ ਨੂੰ ਬਖਸ਼ਿਆ ਨਹੀਂ ਜਾਏਗਾ, ਮੋਟਾ ਚਲਾਨ ਕੀਤਾ ਜਾਏਗਾ ਤੇ ਉਹਨਾਂ ਨੂੰ ਬਣਦੀ ਜਿਹੜੀ ਏ ਉਹ ਕਾਰਵਾਈ ਵੀ ਕੀਤੀ ਜਾਵੇਗੀ। ਕਹਿਣ ਤੋਂ ਭਾਵ ਮੋਟਾ ਚਲਾਨ ਤੇ ਹੋ ਸਕਦਾ ਆ ਮੋਟਰਸਾਈਕਲ ਬੁਲਟ ਜਿਹੜਾ ਆ ਉਹਨਾਂ ਦਾ ਇੰਬਾਊਂਡ ਵੀ ਹੋ ਸਕੇ। ਇਸ ਕਰਕੇ ਤੁਹਾਨੂੰ ਪਹਿਲਾਂ ਹੀ ਅਗਾਹ ਕਰ ਦਈਏ ਕਿ ਸਾਵਧਾਨ ਰਹੋ, ਆਪਣੇ ਬੁਲਟ ਮੋਟਰਸਾਈਕਲਾਂ ਨੂੰ ਨਿਖਾਰੋ ਜ਼ਰੂਰ, ਸਾਫ਼ ਸੁਥਰਾ ਰੱਖੋ ਤੇ ਇਦਾਂ ਦੇ ਜਿਹੜੇ ਆ ਉਹ ਕੰਮ ਨਾ ਕਰੋ ਤਾਂ ਕਿ ਤੁਹਾਡੇ ਮੋਟਰਸਾਈਕਲ ਦਾ ਜਿਹੜਾ ਆ ਉਹ ਬਚਾਅ ਹੋ ਸਕੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਆਓ ਸੁਣ ਲੈਂਦੇ ਆ ਐਸਪੀ ਡੀਕੇ ਚੌਧਰੀ ਕੀ ਕਹਿੰਦੇ ਨੇ।
ਇਲੀਗਲ ਜਿਹੜੇ ਸਾਈਲੈਂਸਰ ਜਿਹੜੇ ਨਾ ਪਟਾਕੇ ਜਿਹੜੇ ਮਾਰਦੇ ਆ ਬੁਲਟ ਮੋਟਰਸਾਈਕਲਾਂ ਦੇ, ਉਹ ਸਾਰੇ ਜਿਹੜੇ ਪੁਲਿਸ ਵੱਲੋਂ ਚਲਾਨ ਕੀਤੇ ਗਏ ਸੀ ਤੇ ਉਹ ਲੁਹਾਏ ਗਏ ਸੀ। ਉਹ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਉਹ ਸਾਰਿਆਂ ਨੂੰ ਅੱਜ ਡਿਸਟਰੋਏ ਕੀਤਾ ਗਿਆ ਤਾਂ ਕਿ ਇਹ ਦੁਬਾਰਾ ਜਾਂ ਮਾਰਕੀਟ 'ਚ ਨਾ ਆ ਸਕਣ ਜਾਂ ਮਿਸਯੂਜ਼ ਨਾ ਹੋ ਸਕਣ। ਇਹ ਰੋਡ ਰੋਲਰ ਦਾ ਇੰਤਜ਼ਾਮ ਕਰਕੇ ਇਹ ਪਬਲਿਕਲੀ ਤਾਂ ਹੀ ਇਹ ਕੀਤਾ ਹੈ ਕਿ ਲੋਕੀ ਦੇਖਣ ਤੇ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਆਵੇ ਕਿ ਜੋ ਕੰਪਨੀ ਦਾ ਸਾਈਲੈਂਸਰ ਹੈਗਾ ਉਹੀ ਠੀਕ ਹੈ, ਜਿਹੜਾ ਉਹਦੇ ਚੋਂ ਜਾਲੀ ਕਢਵਾ ਕੇ ਉਹਦੇ ਪਟਾਕੇ ਮਾਰਦੇ ਆ ਉਹਦਾ ਨੁਕਸਾਨ ਹੀ ਹੈ। ਇੱਕ ਤਾਂ ਕੋਈ ਬਜ਼ੁਰਗ ਹੈ, ਕਿਸੇ ਨੂੰ ਪਟਾਕਾ ਵੱਜ ਗਿਆ, ਕੋਈ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ, ਜਾਂ ਵੈਸੇ ਕੋਈ ਬਿਮਾਰ ਬੰਦਾ ਹੈਗਾ ਉਹਨੂੰ ਮਿਸ ਹੈਪਨਿੰਗ ਹੋ ਸਕਦੀ। ਇਸ ਲਈ ਸਾਰਿਆਂ ਨੂੰ ਅਪੀਲ ਹੈ ਵੀ ਜਿਹੜੇ ਵੀ ਬੁਲਟ ਮੋਟਰਸਾਈਕਲ ਰੱਖਦੇ ਆ, ਜੋ ਕੰਪਨੀ ਦਾ ਸਾਈਲੈਂਸਰ ਆਉਂਦਾ ਉਹੀ ਲਗਾਉਣ, ਅਦਰਵਾਈਜ਼ ਫਿਰ ਚਲਾਨ ਵੀ ਹੋਊਗਾ ਤੇ ਸਲੈਂਸਰ ਵੀ ਲੱਥੂਗਾ। ਚਲਾਨ ਦਾ ਜਿਹੜੇ ਦੁਕਾਨਦਾਰ ਵੇਚਦੇ ਆ ਉਹਨਾਂ ਤੇ ਵੀ ਕਾਰਵਾਈ ਹੋਊਗੀ ਅਗਰ ਉਹ ਨਹੀਂ ਬੰਦ ਕਰਨਗੇ ਇਲੀਗਲ ਵੇਚਣਾ।
ਚੱਲ ਮੋਗਾ ਕੰਮ।